ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਿਖਾ ਚੋ ਚੱਕੀਆਂ ਚੋ ਵਈਆਂ ਇਹ ਮਨ ਇਕਤ ਕਰਿਆਣ ਇਹ ਤੇੜਾ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਆਸਾ ਮਨ ਸਾ ਜਲਾਏ ਤੋ ਹੋਏ ਰੇ ਮੇ ਮਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਣ ਬਹਾਲਾ ਤੇ ਜਾ ਹਰ ਗੁਣ ਟੋਟਣਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮਖ ਹਰ ਗੁਣ ਰਿਓ ਦੋਣ ਮੇਰੇ ਸਮਾਏ ਪਾੜੀ ਹਾਰ ਝੋਲੀ ਦੇ ਸਵਾਰੀ ਗੱਡੇ ਪੈ ਦੀ ਭਗਤ ਕਰੀ ਹਰ ਪਾਠ ਲਗਾ ਇਕਾਈ ਬੋ ਬੋ ਵਿਦ ਪਾਠ ਕਰੇ ਕੋਈ ਬੂਜੇ ਬੋਜਨ ਹਾਰਾ ਅੰਤ ਬਪੇਕ ਕਰੇ ਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਿਖਾ ਚੋ ਚਕੀਆਂ ਚੋ ਗੀਆਂ ਏ ਮਨ ਇਕਤ ਕਾਰਿਆਣ ਏ ਟੇੜਾ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਆਸਾ ਮੰਸਾਜ ਲਾਏ ਤੋ ਹੋਏ ਰੇ ਮਾਨ ਸਤ ਗੁਰ ਕੇ ਬਾਣ ਪੀ ਚਲੇ ਤਾ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਨ ਬਹਾਲਾ ਤੇ ਜਾ ਹਰ ਗੋਣ ਤੋਟਣਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈ ਦੀ ਭਗਤ ਕਰੇ ਹਾਰ ਪਾਟ ਗਾ ਅਕਾਈ ਬੋ ਬੋ ਬਿਦ ਪਾਟ ਕਰੇ ਕੋਈ ਬੁਜੇ ਬੁਝਣ ਹਾਰਾ ਅੰਤ ਬਪੇਕ ਕਰੇ ਸੋ jis bajaye aap har yan nanak kahe vichara gurmakhar har sat har sat naam sri wahe guru sahib ji sikha cho chakiyan cho waiyan ਈਮਾਨ ਇਕਤਕਾਰਿਆਣ ਏ ਟੇੜ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਉ ਸਭ ਕੁਛ ਜਾਣੇ ਜਾਣ ਸਾ ਮਨ ਸਾਜ ਲਾਏ ਤੋ ਹੋਏ ਰੇ ਮਾਨ ਸਤ ਗੁਰ ਕੇ ਬਾਣੇ ਪੀ ਚਲੇ ਤਾ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਨ ਬਹਾਲਾ ਤਿ ਜਾ ਹਰ ਗੁਣ ਤੋਟਨ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈ ਦੀ ਭਗਤ ਕਰੇ ਹਾਰ ਪਾ ਗਾ ਅਕਾਈ ਬੋ ਬੋ ਬਿਦ ਪਾਤ ਕਰੇ ਕੋਈ ਬੁਝੇ ਬੁਝਣ ਹਾਰਾ ਅੰਤ ਬਪੇਕ ਕਰੇ jis bajae aap har yan nanak kahe vichara gurmukh har sat har sat naam sri vahe guru sahib ji sikha cho chakiyan chovaiyan ਈਮਾਨ ਇਕਤਕਾਰਿਆਣ ਏ ਟੇੜਾ ਛਾੜ ਤੂੰ ਗੁਰ ਕਾ ਸ਼ਬਦ ਬਸਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਆਸਾ ਮੰਸਾ ਜਲਾਏ ਤੋ ਹੋਏ ਰੇ ਮਹਿਮਾਨ ਸਤ ਗੁਰ ਕੇ ਬਾਣੇ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇ ਤ੍ਰਿਗ ਪੈਨਨ ਤ੍ਰਿਗ ਖਾਨ ਬਹਾਲਾ ਤੇ ਜਾ ਹਰ ਗੁਣ ਟੋਟ ਨ ਆਵੀ ਕੀਮਤ ਕਹਿ ਨ ਜਾਏ ਨਾਨਕ ਗੁਰਮਖ ਹਰ ਗੁਣ ਰਿਓ गुण में रे समाए पाड़ी हार चोली दे सवारी गडे पैदी भगत करी हार पाठ लगा अकाई ਬੋਪੇਕ ਕਰੇ ਸੋ ਬੁਜੇ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸੇਖਾ ਚੋ ਚੱਕੀਆਂ ਚੋ ਵਈਆਂ ਇਹ ਮਨ ਇਕਤ ਕਰਿਆਣ ਇਹ ਤੇੜੇ ਛਾਣ ਤੂੰ ਗੁਰ ਕਾ ਸ਼ਬਦ ਪਸਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਆਸਾ ਮਨਸਾ ਜਲਾਏ ਤੋ ਹੋਏ ਰੇ ਮਹਿਮਾਨ ਸਤ ਗੁਰੂ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਲਕ ਜੇ ਨਾਮਾ ਚੇਤਣੀ ਤ੍ਰਿਗ ਪੈਣ ਤ੍ਰਿਗ ਖਾਣ ਵਹਲਾ ਤਿ ਜਾ ਹਰ ਗੁਣ ਤੋਟਨ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮਖ ਹਾਰ ਗੋਣ ਰਿਓ ਗੋਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਡੇ ਤੇ ਕਰੇ ਹਰ ਪਾਟ ਲਗਾ ਅਕਾਈ ਬੋ ਬੋ ਬਿਦ ਪਾਟ ਕਰੇ ਕੋਈ ਬੂਜੇ ਭੋਜਨ ਹਾਰਾ ਅੰਤ ਬਪੇਕ ਕਰੇ ਹਾਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਿਖਾ ਚੋ ਚੱਕੀਆਂ ਚੋ ਵਈਆਂ ਏ ਮਨ ਇਕਤ ਕਰਿਆਣ ਇਹ ਤੇੜਾ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਆਸਾ ਮਨ ਸਾ ਜਲਾਏ ਤੋ ਹੋਏ ਰੇ ਮੇ ਮਾਨ ਸਤ ਗੁਰ ਕੇ ਬਾਣੇ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਨ ਬਹਾਲਾ ਟਿ ਜਾ ਹਰ ਗੁਣ ਟੋਟਨਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾੜੇ ਹਾਰ ਛੋਲੀ ਦੇ ਸਵਾਰੀ ਡੇ ਪੈ ਦੀ ਭਗਤ ਕਰੇ ਹਰ ਪਾਠ ਲਗਾ ਇਕਾਈ ਬੋ ਬੋ ਬਿਦ ਪਾਠ ਕਰੇ ਕੋਈ ਬੂਜੇ ਬੋਜਨ ਹਾਰਾ ਅੰਤ ਬਪੇਕ ਕਰੇ ਉ ਬੁਝੇ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ тека چو چک냐 چو ਵਈਆ ਇਹ ਮਨ ਇਕਤ ਕਰਿਆਣ ਇਹ ਤੇੜਾ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰ ਆਗੇ ਟੈ ਪਾਓ ਸਭਗੇ ਜਾਣੇ ਜਾਣ ਆਸਾ ਮਨ ਸਾਜ ਲਾਏ ਤੋ ਹੋਏ ਰੇ ਮਹਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਲਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਲਨ ਤ੍ਰਿਗ ਖਾਣ ਬਹਾਲਾ ਤਿ ਜਾ ਹਰ ਗੁਣ ਟੋਟ ਨ ਆਵੀ ਕੀਮਤ ਕਹਿ ਨ ਜਾਏ ਨਾਨਕ ਗੁਰਮਖ ਹਾਰ ਗੋਣ ਰਿਓ ਧੋਣ ਮੇਰੇ ਸਮਾਈ ਪਾੜੇ ਹਾਰ ਝੋਲੀ ਦੇ ਸਵਾਰੀ ਕੱਡੇ ਪੈ ਦੀ ਭਗਤ ਕਰੀ ਤਬ ਵੇਕ ਕਰੇ ਸੋ ਬੁਝੇ ਬਵੇਕ ਜਿਸ ਬਜਾਏ ਆਪ ਹਰ ਯਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸੇਖਾ ਚੋ ਚੱਕੀਆਂ ਚੋ ਵਈਆਂ ਇਹ ਮਨ ਇਕਤ ਕਰਿਆਣ ਇਹ ਤੇੜਾ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਝ ਜਾਣੇ ਜਾਣ ਆਸਾ ਮਨ ਸਾਜ ਲਾਏ ਤੋ ਹੋਏ ਰੇ ਮਹਾਨ ਸਤ ਗੁਰੂ ਕੇ ਬਾਣੇ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਨ ਬਹਾਲਾ ਤੇ ਜਾ ਹਰ ਗੋਣ ਤੋਟਣਾ ਆਵੀ ਕੀ ਮਤ ਕਹਿਣਾ ਜਾਏ ਨਾਨਕ ਗੁਰਮਕ ਹਾਰ ਗੋਣ ਰਿਓ ਗੋਣ ਮੇਰੇ ਸਮਾਏ ਪਾੜੀ ਹਾਰ ਝੋਲੀ ਦੇ ਸਵਾਰੀ ਕੱਡੇ ਪੈ ਦੀ ਭਗਤ ਕਰੀ ਹਰ ਪਾਠ ਲਗਾ ਇਕਾਈ ਬੋ ਬੋ ਬਿਦ ਪਾਠ ਕਰੇ ਕੋਈ ਬੂਝੇ ਬੋਜਨ ਹਾਰਾ ਅੰਤ ਬਪੇਕ ਕਰੇ ਸੋ ਬੁਜੇ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸੇਖਾ ਚੋ ਚਕੀਆਂ ਚਵੀਆਂ ਇਹ ਮਨ ਇਕਤ ਕਰਿਆਣ ਇਹ ਤੇੜੇ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭਗੇ ਜਾਣੇ ਜਾਣ ਆਸਾਂ ਮਨ ਸਾਜ ਲਾਏ ਤੋ ਹੋਏ ਰੇ ਮਾਨ ਸਤ ਗੁਰ ਕੇ ਭਾਣੇ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਨ ਵਹਲਾ ਤੇ ਜਾ ਹਰ ਗੁਣ ਤੋਟ ਨ ਆਵੀ ਕੀਮਤ ਕਹਿ ਨ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈਦੀ ਭਗਤ ਕਰੇ ਬੋ ਬੋ ਬਿਦਪਾਤ ਕਰੇ ਕੋਈ ਬੁਝੇ ਭੋਜਨ ਹਾਰਾ ਅੰਤ ਬਪੇਕ ਕਰੇ ਸੋ ਬੁਝੇ ਬਵੇਕ ਜਿਸ ਬਜਾਏ ਗੁਰਮਖ ਹਰਿ ਸਤ ਹਰਿ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸੇਖਾ ਚੋ ਚਕੀਆਂ ਚੋ ਵਈਆਂ ਇਹ ਮਨ ਇਕਤ ਕਰਿਆਣ ਇਹ ਤੇੜਾ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੇ ਜਾਨੇ ਜਾਣ ਆਸਾ ਮਨ ਸਾ ਜਲਾਏ ਤੋ ਹੋਏ ਸਤ ਗੁਰ ਕੇ ਬਾਣੇ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਨ ਵਹਲਾਤੀ ਜਾ ਹਰ ਗੁਣ ਟੋਟਨਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ੱਡੇ ਪੈ ਦੀ ਭਗਤ ਕਰੀ ਹਰ ਪਾਟ ਲਗਾ ਅਕਾਈ ਬੋ ਬੋ ਬਿਦ ਪਾਤ ਕਰੇ ਕੋਈ ਬੂਝੇ ਬੂਝਣ ਹਾਰਾ ਅੰਤ ਬਪੇਕ ਕਰੇ ਉ ਬੁਝੇ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਾਚੋ ਚੱਕੀਆਂ ਚਵੰਨਿਆ ਇਹ ਮੰਨ ਇਕਤ ਕਰਿਆਣ ਇਹ ਤੇੜੇ ਛਾੜ ਤੋ ਗੁਰ ਕਾ ਸ਼ਬਦ ਪਸਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਝ ਜਾਣੇ ਜਾਣ ਆਸਾ ਮਨ ਸਾ ਜਲਾਏ ਤੋ ਹੋਏ ਰੇ ਮਹਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ good part